ਆਪ ਸਮੂਹ ਸੰਗਤਾਂ ਅੰਮ੍ਰਿਤ ਵੇਲੇ ਤੋਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੀ ਹਾਜ਼ਰੀ ਭਰ ਰਹੇ ਹੋ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਤਿਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਆਪ ਸਮੂਹ ਸੰਗਤਾਂ ਬੜੀ ਅਦਬ ਸਤਿਕਾਰ ਸਹਿਤ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸਮੁੱਚਾ ਸਿੱਖ ਜਗਤ ਜਿੱਥੇ ਬੜੀ ਅਦਬ ਸਤਿਕਾਰ ਸਹਿਤ ਮਨਾ ਰਿਹਾ ਹੈ, ਉਥੇ ਨਾਲ ਦੀ ਨਾਲ ਸਮੁੱਚਾ ਸਿੱਖ ਪੰਥ ਬੜੇ ਅਦਬ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਏ ਹਮਲੇ ਨੂੰ ਵੀ ਯਾਦ ਕਰ ਰਿਹਾ ਹੈ। ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਲਗਾਤਾਰ ਜੋ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਗੋਲੀਬਾਰੀ, ਕਤਲੇਆਮ ਹੋਇਆ, ਧਾਰਮਿਕ ਸਥਾਨਾਂ ਦਾ ਮਲੀਆਮੇਟ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਵੱਲੋਂ ਕੀਤਾ ਗਿਆ, ਉਸ ਨੂੰ ਵੀ ਚੇਤੇ ਕਰਕੇ ਹਰ ਸਿੱਖ ਦੇ ਅੱਖਾਂ ਦੇ ਵਿੱਚ ਵੈਰਾਗ ਦੇ ਹੰਝੂ ਆ ਜਾਂਦੇ ਨੇ। ਅਕਾਲ ਤਖਤ ਸਾਹਿਬ ਜਿਸ ਨੂੰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਤਿਆਰ ਕੀਤਾ, ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਦੇ ਨਾਲ ਤਿੰਨਾਂ ਦਾ ਇਸ ਮਹਾਨ ਅਸਥਾਨ ਨੂੰ ਤਿਆਰ ਕਰਨ ਵਿੱਚ ਵੱਡਾ ਰੋਲ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕਰ ਕਮਲਾਂ ਦੇ ਨਾਲ ਇਸ ਅਸਥਾਨ ਨੂੰ ਤਿਆਰ ਕੀਤਾ ਗਿਆ, ਜਿੱਥੇ ਉਸ ਦੇ ਉੱਤੇ ਹਮਲਾ ਕਰ ਦੇਣਾ, ਜਿਸ ਨੂੰ ਸਿੱਖ ਆਪਣੀ ਜਿੰਦ ਸਮਝਦਾ ਹੈ, ਜਿਸ ਨੂੰ ਆਪਣਾ ਦਿਲ ਸਮਝਦਾ ਹੈ ਸਿੱਖ, ਉਸ ਦਿਲ ਦੇ ਉੱਤੇ ਜਦੋਂ ਅਟੈਕ ਕਰ ਦਿੱਤਾ ਜਾਵੇ ਤਾਂ ਸਿੱਖ ਨੂੰ ਇਹ ਚੀਜ਼ਾਂ ਬਰਦਾਸ਼ਤ ਕਦੇ ਨਹੀਂ ਹੁੰਦੀਆਂ। ਅਕਾਲ ਤਖਤ ਸਾਹਿਬ ਨੂੰ ਜਿੱਥੇ ਬੜੀ ਅਦਬ ਸਤਿਕਾਰ ਸਹਿਤ ਆਪਾਂ ਬੜਾ ਲੰਬੇ ਪਿੱਛੇ ਕਦਮਾਂ ਤੋਂ ਆਪਾਂ ਜਿੱਥੇ ਜੋੜੇ ਉਤਾਰ ਕੇ ਆ ਜਾਂਦੇ ਹਾਂ, ਹੱਥ ਪੈਰ ਮੂੰਹ ਸਾਫ਼ ਕਰਕੇ ਆਉਣੇ ਆ ਕਿ ਜਦੋਂ ਅੰਦਰ ਪ੍ਰਵੇਸ਼ ਕਰਨਾ ਹੈ ਤਾਂ ਉੱਥੇ ਸਾਡੇ ਹੱਥ ਪੈਰ ਗੰਦੇ ਨਾ ਜਾਣ। ਬੜੀ ਅਦਬ ਦੇ ਨਾਲ ਉਸ ਜਗ੍ਹਾ ਨੂੰ ਨਮਸਕਾਰ ਕਰਨ ਵਾਸਤੇ ਬੜੇ ਪਿਆਰ ਨਾਲ ਵੱਧਦੇ ਹਾਂ। ਬੜੀ ਅਦਬ ਤੇ ਭਾਵਨਾ ਸ਼ਰਧਾ ਹੁੰਦੀ ਹੈ, ਜਿੱਥੇ ਜਾ ਕੇ ਜ਼ਾਲਮ ਸਰਕਾਰ ਨੇ ਟੈਂਕਾਂ ਤੋਪਾਂ ਦੇ ਨਾਲ ਅੰਦਰ ਵੜ ਕੇ ਹਮਲੇ ਕਰ ਦਿੱਤੇ, ਅਸਥਾਨ ਦੇ ਪਵਿੱਤਰਤਾ ਨੂੰ ਭੰਗ ਕਰ ਦਿੱਤਾ, ਅਕਾਲ ਤਖਤ ਸਾਹਿਬ ਦੇ ਉੱਤੇ ਅਟੈਕ ਕਰ ਦਿੱਤਾ। ਇਹ ਚੀਜ਼ਾਂ ਨੂੰ ਸਿੱਖ ਕਦੇ ਵੀ ਨਹੀਂ ਭੁੱਲ ਸਕਦਾ। ਬਿਆਨ ਬੜੇ ਦਿੱਤੇ ਜਾਂਦੇ ਨੇ ਕਿ ਇਸ ਕਾਰੇ ਨੂੰ ਤੁਸੀਂ ਭੁੱਲ ਜਾਓ ਕਿ ਹੁਣ ਇਹ ਦੁਬਾਰਾ ਨਹੀਂ ਹੋਏਗਾ। ਇਹ ਕਿਵੇਂ ਭੁੱਲ ਜਾਈਏ?
ਆਪ ਇਹ ਹਿੰਦੂ ਮਿਥੋਲੋਜੀ ਹੈ ਜਿਹੜੀ ਆਪ ਅੱਜ ਤੱਕ ਰਾਵਣ ਦੇ ਪੁਤਲੇ ਸਾੜ ਰਹੀ ਹੈ, ਜਿਸ ਨੂੰ ਲੱਖਾਂ ਸਾਲ ਬੀਤ ਗਏ, ਰਾਵਣ ਨਹੀਂ ਇਹਨਾਂ ਨੂੰ ਭੁੱਲਿਆ। ਚਾਲੀ ਸਾਲ ਪਹਿਲਾਂ ਅਟੈਕ ਹੋਇਆ, ਕਿਵੇਂ ਭੁੱਲ ਜਾਏਗਾ ਸਿੱਖ? ਲੱਖਾਂ ਸਾਲ ਪਹਿਲਾਂ ਰਾਵਣ ਵੱਲੋਂ ਕੀਤੇ ਗਏ ਕਾਰੇ ਨੂੰ ਅੱਜ ਤੱਕ ਹਿੰਦੂ ਸੰਗਠਨ ਕਦੇ ਨਹੀਂ ਭੁੱਲਿਆ, ਯਾਦ ਕਰਦਾ ਹੈ ਹਰ ਸਾਲ, ਉਹਦੇ ਪੁਤਲੇ ਬਣਾ ਬਣਾ ਕੇ ਫੂਕੇ ਜਾਂਦੇ ਨੇ। ਤੇ ਰਾਵਣ ਨੂੰ ਮਾਰਨ ਵਾਲਾ ਉਹ ਮਹਾਨ ਸ਼ਖਸ ਜਿਸ ਨੂੰ ਸ਼੍ਰੀ ਰਾਮ ਕਹਿ ਕੇ ਬਿਆਨਿਆ ਗਿਆ, ਯਾਦ ਕਰਦੇ ਨੇ ਸਾਰੇ ਹੀ, ਉਸ ਨੂੰ ਸਤਿਕਾਰ ਦਿੰਦੇ ਐ, ਭਗਵਾਨ ਸਮਝਦੇ ਆ, ਜੀ ਸਦਕੇ ਕਰਨ। ਪਰ ਯਾਦ ਰੱਖਿਓ, ਰਾਵਣ ਨੂੰ ਮਾਰਨ ਵਾਲਾ ਜੇਕਰ ਰਾਮਚੰਦਰ ਸ਼੍ਰੀ ਰਾਮ ਜੀ ਹੈ, ਭਗਵਾਨ ਹੈ, ਇੰਦਰਾ ਨੂੰ ਮਾਰਨ ਵਾਲੇ ਦੋਨੇ ਸਤਵੰਤ ਸਿੰਘ ਤੇ ਬੇਅੰਤ ਸਿੰਘ ਵੀ ਭਗਵਾਨ ਨੇ, ਉਹ ਵੀ ਰੱਬ ਨੇ, ਜਿਨ੍ਹਾਂ ਨੇ ਇਸ ਕੌਮ ਦੀ ਲੱਥੀ ਹੋਈ ਪੱਗ ਨੂੰ ਜਿਉਂਦਿਆਂ ਕੀਤਾ ਹੈ, ਲੱਥੀ ਹੋਈ ਪੱਗ ਨੂੰ ਦੁਬਾਰਾ ਸਿਰ ਦੇ ਉੱਤੇ ਰੱਖਿਆ ਹੈ, ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ। ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦੇਣਾ ਇੱਕ ਬਹੁਤ ਵੱਡਾ ਜੁਰਮ ਸੀ, ਜਿਹੜਾ ਕਦੇ ਵੀ ਇਤਿਹਾਸ ਵਿੱਚੋਂ ਭੁਲਾਇਆ ਨਹੀਂ ਜਾ ਸਕੇਗਾ। ਇਤਿਹਾਸਕ ਦਿਹਾੜੇ, ਇਤਿਹਾਸਕ ਦਿਨ ਹਰ ਸਾਲ ਸਿੱਖ ਚੇਤੇ ਕਰੇਗਾ, ਯਾਦ ਕਰੇਗਾ। ਯਾਦ ਰੱਖੀਏ, ਇੱਕ ਗੱਲ ਹੋਰ ਬੜੀ ਚੇਤੇ ਵਿੱਚ ਰੱਖਣ ਵਾਲੀ ਹੈ, ਅੱਜ ਦੇ ਇਹਨਾਂ ਸਾਲਾਂ ਦੇ ਵਿੱਚ ਇਹ ਸਰਕਾਰ ਦੀਆਂ ਬੜੀਆਂ ਭੈੜੀਆਂ ਨੀਤੀਆਂ ਨੇ, ਜਿਹੜੀਆਂ ਵੋਟਾਂ ਵੀ ਰੱਖੀਆਂ ਨੇ ਇੱਕ ਜੂਨ ਵਾਲੇ ਦਿਨ, ਤੇ ਬੜੀ ਭੈੜੀ ਨੀਤੀ ਦੇ ਨਾਲ ਰੱਖੀਆਂ ਨੇ ਕਿ ਇੱਕ ਜੂਨ ਵਾਲੇ ਦਿਨ ਸਾਰਿਆਂ ਦਾ ਧਿਆਨ ਵੋਟਾਂ ਵਾਲੇ ਪਾਸੇ ਹੋ ਜਾਵੇ, ਅਟੈਕ ਨੂੰ, ਸਾਕਾ ਨੀਲਾ ਤਾਰਾ ਨੂੰ ਸਾਰੇ ਭੁੱਲ ਜਾਣ। ਚਾਰ ਤਰੀਕ ਅੱਜ ਦੇ ਦਿਨ ਨੂੰ ਰਿਜ਼ਲਟ ਅਨਾਉਂਸ ਕਰਨਗੇ, ਸਾਰਿਆਂ ਨੂੰ ਸਭ ਨੂੰ ਚੇਤਾ ਭੁੱਲਾ ਹੋਏਗਾ ਅੱਜ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਅੱਜ ਦੇ ਦਿਨਾਂ ਦੇ ਵਿੱਚ ਗੋਲੀਬਾਰੀ ਚੱਲ ਰਹੀ ਸੀ, ਅੱਜ ਦੇ ਦਿਨ ਅਕਾਲ ਤਖਤ ਸਾਹਿਬ ਦੇ ਉੱਤੇ ਹਮਲੇ ਹੋਏ ਸੀ, ਫੌਜਾਂ ਜੁੱਤੀਆਂ ਸਮੇਤ ਚੜ੍ਹ ਕੇ ਅੰਦਰ ਆ ਗਈਆਂ ਨੇ। ਐਦਾਂ ਦੇ ਹਾਲਾਤ ਜਾਣਬੁੱਝ ਕੇ ਸਰਕਾਰਾਂ ਵੱਲੋਂ ਰੱਖੇ ਜਾਂਦੇ ਨੇ। ਇੱਕ ਤਰੀਕ ਨੂੰ ਵੋਟਾਂ ਵਿੱਚ ਉਲਝਾ ਦਿਓ ਸਾਰਿਆਂ ਨੂੰ, ਚਾਰ ਤਰੀਕ ਨੂੰ ਰਿਜ਼ਲਟ ਅਨਾਉਂਸ ਕਰ ਦਿਓ, ਸਾਰਿਆਂ ਦਾ ਧਿਆਨ ਉੱਧਰ ਹੋ ਜਾਏਗਾ। ਜਦੋਂ ਕੋਈ ਜਿੱਤ ਜਾਏਗਾ ਤੇ ਭੰਗੜੇ ਪੈਣਗੇ। ਇਹ ਸਰਕਾਰ ਦੀਆਂ ਮਾੜੀਆਂ ਤੇ ਭੈੜੀਆਂ ਨੀਤੀਆਂ ਨੇ ਜਿਨ੍ਹਾਂ ਨੂੰ ਸਾਡੇ ਲੋਕ ਅਜੇ ਸਮਝ ਨਹੀਂ ਰਹੇ। ਤੁਸੀਂ ਨੋਟ ਕਰਕੇ ਵੇਖਿਓ ਕਿੰਨਿਆਂ ਦੇ ਮਨ ਵਿੱਚ ਇਹ ਖਿਆਲ ਆਇਆ ਹੋਵੇਗਾ ਵੀ ਇਹ ਇੱਕ ਜੂਨ ਵਾਲੇ ਦਿਨ ਹੀ ਕਿਉਂ ਵੋਟਾਂ ਰੱਖੀਆਂ, ਚਾਰ ਨੂੰ ਹੀ ਕਿਉਂ ਅਨਾਉਂਸ ਕੀਤਾ ਜਾ ਰਿਹਾ, ਜਾਣ ਕੇ ਕੀਤਾ ਜਾ ਰਿਹਾ, ਭੁੱਲ ਜਾਣ। ਕਿਉਂਕਿ ਉਹਨਾਂ ਵੱਲੋਂ ਬਿਆਨ ਵੀ ਆਏ ਨੇ, ਤੁਸੀਂ ਇਸ ਨੂੰ ਭੁੱਲ ਜਾਓ। ਤੇ ਸਿੱਖਾਂ ਵੱਲੋਂ, ਗੁਰੂ ਕੇ ਪਿਆਰ ਵਾਲਿਆਂ ਵੱਲੋਂ ਇੱਕ ਨਾਅਰਾ ਦਿੱਤਾ ਗਿਆ, ਨਾ ਭੁੱਲਣ ਯੋਗ ਹੈ ਤੇ ਨਾ ਹੀ ਬਖਸ਼ਣ ਯੋਗ ਹੈ। ਇਹਨੂੰ ਭੁੱਲਿਆ ਨਹੀਂ ਜਾ ਸਕਦਾ, ਇਹਨੂੰ ਬਖਸ਼ਿਆ ਨਹੀਂ ਜਾ ਸਕਦਾ।
ਇਸ ਕਰਕੇ ਆਪਾਂ ਨੂੰ ਆਪ ਹੀ ਸੁਚੇਤ ਹੋਣਾ ਪਵੇਗਾ ਕਿ ਅਕਾਲ ਤਖਤ ਸਾਹਿਬ ਨੂੰ ਹਰ ਸਾਲ ਚੇਤੇ ਕਰੀਏ, ਯਾਦ ਵਿੱਚ ਰੱਖੀਏ। ਅੱਜ ਸ੍ਰੀ ਅਕਾਲ ਤਖਤ ਸਾਹਿਬ ਤੁਸੀਂ ਦਰਸ਼ਨ ਕਰਨ ਜਾਓ, ਉੱਥੇ ਉਹਨਾਂ ਨੇ ਮਾਡਲ ਰੱਖਿਆ ਹੈ। ਢੱਠੇ ਹੋਏ ਅਕਾਲ ਤਖਤ ਦਾ ਮਾਡਲ ਬਣਾ ਕੇ ਉੱਥੇ ਉਹਨਾਂ ਨੇ ਰੱਖਿਆ, ਜਿਹਨੂੰ ਤੱਕਦੇ ਨੇ ਸਾਰੇ ਪਾਸੇ ਉਹ ਖੇਰੂ ਖੇਰੂ ਹੋਇਆ ਗੁੰਬਦ ਹੇਠਾਂ ਡਿੱਗਾ, ਢਹਿ ਢੇਰੀ ਹੋਏ ਪਿੱਲਰ, ਉਹ ਸਾਰੀ ਚੀਜ਼ ਨੂੰ ਵੇਖ ਕੇ ਕਈਆਂ ਦੇ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਆਉਂਦੇ ਨੇ। ਹਾਲਾਂਕਿ ਜਿਹੜੇ ਸਾਡੇ ਵਰਗੇ ਨੇ, ਜਿਨ੍ਹਾਂ ਨੇ ਉਸ ਚੀਜ਼ ਨੂੰ ਤੱਕਿਆ ਹੀ ਨਹੀਂ, ਕਿਉਂਕਿ ਸਾਡਾ ਤਾਂ ਬਰਥ ਹੀ ਬਾਅਦ ਵਿੱਚ ਦਾ ਏ, ਸਾਡੇ ਵਰਗਿਆਂ ਵੱਲ ਵਰਗੇ ਵੀ ਜਦੋਂ ਵੇਖਦੇ ਨੇ ਤਾਂ ਅੰਦਰ ਇੱਕ ਪੀੜ, ਇੱਕ ਚੀਸ ਨਿਕਲਦੀ ਹੈ, ਜਿਸ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸਜਾਇਆ ਸਵਾਰਿਆ, ਉਸ ਦੇ ਇਹਨਾਂ ਨੇ ਮਿੱਟੀ ਕਰਕੇ ਰੱਖ ਦਿੱਤਾ ਇਹਨਾਂ ਨੇ। ਤੇ ਜਿਨ੍ਹਾਂ ਨੇ ਖੁਦ ਅੱਖੀਂ ਤੱਕਿਆ ਹੋਵੇਗਾ, ਉਹਨਾਂ ਦੇ ਤਾਂ ਅੱਜ ਤੱਕ ਹੰਝੂ ਰੁਕਦੇ ਨਹੀਂ, ਨਹੀਂ ਰੁਕਦੇ। ਉਸ ਸਾਰੇ ਹੀ ਮਜ਼ਾਰੇ ਨੂੰ, ਜਿਹੜਾ ਸਾਰਾ ਉਹ ਇਹ ਖੂਨੀ ਮੰਜ਼ਾਰ ਸੀ, ਜਿਨ੍ਹਾਂ ਨੇ ਉਸ ਸਮੇਂ ਅੱਖੀਂ ਤੱਕਿਆ ਏ, ਉਹਨਾਂ ਦੀਆਂ ਅੱਜ ਜਦੋਂ ਇੰਟਰਵਿਊ, ਉਹਨਾਂ ਦੇ ਜਦੋਂ ਬਿਆਨ ਸੁਣੇ ਜਾਂਦੇ ਨੇ, ਇੱਕਦਮ ਬੰਦਾ ਹੈਰਾਨ ਹੋ ਜਾਂਦਾ ਹੈ ਕਿ ਐਦਾਂ ਦਾ ਵੀ ਕੁਝ ਕਰਦੇ ਰਹੇ ਨੇ ਕਿ ਇੱਕ ਦੋ ਸਾਲ ਦਾ ਬੱਚਾ, ਉਹਦੀ ਮਾਂ ਨੂੰ ਮਾਰ ਦਿੱਤਾ ਫੌਜ ਨੇ, ਤੇ ਦੋ ਸਾਲ ਦੇ ਬੱਚੇ ਨੂੰ ਤਿੰਨ ਮਹੀਨੇ ਜੇਲ੍ਹ ਵਿੱਚ ਬੰਦ ਰੱਖਿਆ। ਕਿੱਦਾਂ ਦੇ ਹਾਲਾਤ ਨੇ ਵੀ ਦੋ ਸਾਲ ਦੇ ਬੱਚੇ ਨੇ ਕੀ ਜੁਰਮ ਕਰ ਦਿੱਤਾ, ਜੇਲ੍ਹ ਵਿੱਚ ਉਸ ਨੂੰ ਬੰਦ ਰੱਖਿਆ। ਲੋਹੇ ਦੀ ਇੱਕ ਐਸੀ ਰਾਡ ਜਿਹਦੇ ਅੱਗੇ ਦੋ ਛੁਰੀਆਂ ਨਿਕਲਦੀਆਂ ਨੇ, ਹਲਕੀਆਂ ਜਿਹੀਆਂ ਅਗਲੇ ਪਾਸੇ ਮੁੜੀਆਂ, ਪਿਛਲੇ ਪਾਸੇ ਲੰਬਾ ਡੰਡਾ। ਲੋਹੇ ਦੀ ਇੱਕ ਐਸੀ ਰਾਡ ਜਿਹਦੇ ਪਾਸੇ ਦੋ ਚੁੰਝਾਂ ਨਿਕਲਦੀਆਂ ਅੱਗੋਂ, ਉਹ ਉਹਨਾਂ ਦੇ ਕੋਲ ਹੁੰਦੀਆਂ ਨੇ। ਬਿਆਨਾਂ ਦੇ ਵਿੱਚ ਬੀਬੀ ਜੀ ਨੇ ਇੱਕ ਨੇ ਬਿਆਨ ਦਿੱਤਾ, ਉਹ ਉਹਨਾਂ ਦੇ ਹੱਥਾਂ ਵਿੱਚ ਹੈ। ਕਈ ਸਿੰਘ ਉੱਥੇ ਜ਼ਖਮੀ ਹੋਏ ਪਏ ਨੇ, ਲਿਟੇ ਪਏ ਨੇ, ਪਰ ਪਾਰਕ ਦੇ ਵਿੱਚ, ਉੱਥੇ ਪਰਕਰਮਾ ਦੇ ਵਿੱਚ ਉਹਨਾਂ ਦੇ ਸਿਰਾਂ ਦੇ ਵਿੱਚ ਉਹ ਛੁਰੀਆਂ ਰਾਡਾਂ ਮਾਰ ਦਿੱਤੀਆਂ ਜਾਂਦੀਆਂ। ਖੂਨ ਦੀ ਇੱਕ ਪੂਰੀ ਤੇਜ਼ ਧਾਰ ਅੰਦਰੋਂ ਨਿਕਲਦੀ ਹੈ, ਜਿਸ ਨੂੰ ਭਾਂਡੇ ਤੇ ਕੌਲੇ ਭਰ ਕੇ ਰੱਖ ਲਏ ਜਾਂਦੇ ਨੇ। ਤੇ ਜਦੋਂ ਵੀ ਕੋਈ ਸਿੱਖ ਉੱਥੇ ਜ਼ਖਮੀ ਹੋਇਆ ਜਾਂ ਕਿਸੇ ਨੂੰ ਲੋੜ ਪਵੇ ਪਾਣੀ ਪੀਣ ਦੀ, ਤੇ ਖੂਨ ਵਿੱਚ ਘੋਲ ਕੇ ਪਾਣੀ ਪਿਆ ਜਾਂਦਾ ਰਿਹਾ। ਐਦਾਂ ਦੇ ਹਾਲਾਤ ਉੱਥੇ ਤੱਕਣ ਨੂੰ ਮਿਲਦੇ। ਇਹੋ ਜਿਹਾ ਹਾਲਾਤ, ਇਹੋ ਜਿਹਾ ਮਜ਼ਾਰਾ ਇਹਨਾਂ ਛੇ ਸੱਤਾਂ ਦਿਨਾਂ ਦੇ ਵਿੱਚ ਵਿੱਚ ਵਾਪਰਿਆ। ਇੰਨਾ ਕੁਝ ਵਾਪਰਿਆ ਹੋਵੇ ਤੇ ਸਿੱਖ ਸਾਡੇ ਭੁੱਲ ਜਾਣ, ਵੋਟਾਂ ਦੇ ਵਿੱਚ ਹੀ ਉਲਝ ਜਾਣ, ਤੇ ਮਾਫ ਕਰਿਓ, ਇਹ ਸਾਡੇ ਵਾਸਤੇ ਸਭ ਤੋਂ ਬਦਕਿਸਮਤੀ ਦੀਆਂ ਨਿਸ਼ਾਨੀਆਂ ਨੇ ਸਾਡੀਆਂ। ਅਸੀਂ ਚਾਲੀ ਸਾਲ ਪਹਿਲਾਂ ਹੋਏ ਇਸ ਸਾਰੀ ਘਟਨਾ ਨੂੰ ਕਿਉਂ ਭੁੱਲ ਚੁੱਕੇ ਹਾਂ?
ਇਸ ਕਰਕੇ ਯਾਦ ਰੱਖਣ ਵਾਲੀਆਂ ਨੇ ਸਾਰੀਆਂ ਘਟਨਾਵਾਂ ਕਿ ਇਹ ਉੱਨੀ ਸੌ ਚੁਰਾਸੀ ਦੇ ਵਿੱਚ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ, ਹਜ਼ਾਰਾਂ ਸੰਗਤਾਂ ਉੱਥੇ ਨਤਮਸਤਕ ਹੋਣ, ਮੱਥਾ ਟੇਕਣ ਪਹੁੰਚੀਆਂ ਨੇ, ਗੁਰਬਾਣੀ ਕੀਰਤਨ ਸਰਵਣ ਕਰਨ ਪਹੁੰਚੀਆਂ ਨੇ। ਇੱਕ ਤਰੀਕ ਤੋਂ ਕਰਫਿਊ ਲਾ ਦਿੱਤਾ ਗਿਆ, ਬਾਹਰ ਨਾ ਨਿਕਲਣ ਦਿੱਤਾ ਗਿਆ ਕਿਸੇ ਨੂੰ, ਸਾਰਿਆਂ ਨੂੰ ਐਲਾਨ ਕਰ ਦਿੱਤਾ ਗਿਆ ਵੀ ਕੋਈ ਬਾਹਰ ਨਾ ਨਿਕਲੇ। ਫੌਜਾਂ ਅੰਦਰ ਸੀ, ਉਹਨਾਂ ਨੇ ਇਹ ਵੀ ਨਾ ਤੱਕਿਆ ਧਾਰਮਿਕ ਸਥਾਨ ਹੈ, ਪਵਿੱਤਰ ਸਥਾਨ ਹੈ, ਸਿੱਖ ਜਿਸ ਦੇ ਪ੍ਰਤੀ ਮਰ ਮਿਟ ਸਕਦਾ ਹੈ। ਫੌਜ ਦਾ ਇਹ ਟੈਂਕ ਦਰਬਾਰ ਸਾਹਿਬ ਵੱਲ ਲਗਾਤਾਰ ਵਧ ਰਹੇ ਨੇ। ਇੱਕ ਨਿਹੰਗ ਸਿੰਘ ਨੇ ਹੱਥ ਵਿੱਚ ਬਰਛਾ ਫੜਿਆ, ਬੜੀ ਤੇਜ਼ੀ ਦੇ ਨਾਲ ਟੈਂਕ ਵਾਲੇ ਪਾਸੇ ਨੂੰ ਵਧ ਰਿਹਾ ਏ। ਜਦੋਂ ਟੈਂਕ ਅੱਗੇ ਨੂੰ ਆ ਰਿਹਾ ਏ, ਹਾਲਾਂਕਿ ਉਸ ਨਿਹੰਗ ਸਿੰਘ ਨੂੰ ਵੀ ਪਤਾ ਏ ਕਿ ਮੇਰੇ ਹੱਥ ਵਿੱਚ ਫੜੇ ਹੋਏ ਬਰਛੇ ਦੇ ਨਾਲ ਨਾ ਤਾਂ ਮੈਂ ਟੈਂਕ ਰੋਕ ਸਕਦਾ ਏ ਤੇ ਨਾ ਹੀ ਮੇਰੇ ਇੱਕ ਬਰਛੇ ਦੇ ਨਾਲ ਟੈਂਕ ਰੁਕਣ ਵਾਲਾ ਹੈ। ਫੌਜ ਨੂੰ ਵੀ ਪਤਾ ਏ ਕਿ ਇੱਕੋ ਨਿਹੰਗ ਹੈ, ਇਹ ਬਰਛਾ ਲੈ ਕੇ ਖੜਾ ਹੈ ਸਾਹਮਣੇ, ਭੱਜਾ ਆ ਰਿਹਾ ਹੈ ਸਾਡੇ ਸਾਹਮਣੇ, ਸਾਡਾ ਕੀ ਵਿਗਾੜ ਲਵੇਗਾ। ਪਰ ਯਾਦ ਰੱਖੀਏ, ਉਸ ਨਿਹੰਗ ਸਿੰਘ ਨੇ ਟੈਂਕ ਦੇ ਸਾਹਮਣੇ ਜਾ ਕੇ ਭਾਈ ਬਚਿੱਤਰ ਸਿੰਘ ਦੇ ਵਾਂਗੂ ਬਰਛਾ ਸਾਹਮਣੇ ਖੜਕਾਇਆ ਤੇ ਫੌਜ ਨੇ ਟੈਂਕ ਉਸ ਨਿਹੰਗ ਦੇ ਉੱਤੋਂ ਦੀ ਚਾੜ੍ਹ ਦਿੱਤਾ, ਟੈਂਕ ਦੇ ਥੱਲੇ ਲਤੜ ਕੇ ਉਸ ਨਿਹੰਗ ਸਿੰਘ ਨੂੰ ਖਤਮ ਕਰ ਦਿੱਤਾ। ਤੇ ਪਰ ਵੇਖੋ, ਗੱਲ ਇਹ ਹੈ ਕਿ ਜੇਕਰ ਉਹ ਨਿਹੰਗ ਸਿੰਘ ਆਪਣੇ ਬਰਛੇ ਦੇ ਨਾਲ ਜੇਕਰ ਟੈਂਕ ਨਹੀਂ ਰੋਕ ਸਕਿਆ, ਇਤਿਹਾਸ ਵਿੱਚ ਇਹ ਗੱਲ ਦਰਜ ਹੋ ਚੁੱਕੀ ਹੈ ਕਿ ਸਿੱਖ ਇਹਨਾਂ ਸਥਾਨਾਂ ਨੂੰ ਆਪਣੀ ਜਾਨ ਤੋਂ ਵੀ ਵੱਧ ਪਿਆਰਾ ਸਮਝਦਾ। ਤੁਸੀਂ ਇੱਕ ਟੈਂਕ ਛੱਡੋ, ਦੋ ਲੈ ਆਓ, ਚਾਰ ਲੈ ਆਓ, ਦਸ ਲੈ ਆਓ, ਸਿੱਖਾਂ ਦੇ ਜਜ਼ਬੇ ਨੂੰ ਤੁਹਾਡੇ ਟੈਂਕ ਖਤਮ ਨਹੀਂ ਕਰ ਸਕਦੇ। ਸਿੱਖਾਂ ਦੇ ਅੰਦਰ ਜਿਹੜਾ ਪ੍ਰੇਮ ਹੈ ਅਕਾਲ ਤਖਤ ਸਾਹਿਬ ਦੇ ਪ੍ਰਤੀ, ਸ੍ਰੀ ਦਰਬਾਰ ਸਾਹਿਬ ਦੇ ਪ੍ਰਤੀ, ਉਹਨਾਂ ਨੂੰ ਤੁਸੀਂ ਖਤਮ ਨਹੀਂ ਕਰ ਸਕਦੇ। ਇਹ ਅੱਜ ਵੀ ਇੱਦਾਂ ਹੀ ਰਹਿਣਗੇ। ਤੇ ਇਹਨਾਂ ਦੇ ਮਨ ਵਿੱਚ ਲਗਾਤਾਰ ਖਾਰ ਸੀ ਕਿ ਲਗਾਤਾਰ ਗੋਲੀਆਂ ਚਲਾਉਣੀਆਂ, ਲਗਾਤਾਰ ਢਹਿ ਢੇਰੀ ਕਰ ਦੇਣਾ। ਗੋਲੇ ਚੱਲਦੇ ਰਹੇ ਨੇ, ਸ੍ਰੀ ਅਕਾਲ ਤਖਤ ਸਾਹਿਬ ਨੂੰ ਲਗਾਤਾਰ ਢਹਿ ਢੇਰੀ ਕਰ ਦਿੱਤਾ ਗਿਆ। ਢਹਿ ਢੇਰੀ ਵੀ ਜੇਕਰ ਹੋ ਗਿਆ ਤੇ ਸੱਚ ਜਾਣਨਾ ਲੱਖਾਂ ਦੀ ਤਾਦਾਦ ਵਿੱਚ ਸਿੱਖਾਂ ਦੀ ਉੱਥੇ ਸ਼ਹੀਦੀਆਂ ਹੋ ਗਈਆਂ, ਕਈ ਸਿੱਖ ਮਾਰੇ ਗਏ, ਕਈ ਜ਼ਖਮੀ ਹੋ ਗਏ, ਕਈ ਬਚ ਵੀ ਗਏ। ਇੱਕ ਤਰੀਕ ਵਾਲੇ ਦਿਨ ਜਿਹੜਾ ਪਹਿਲਾ ਸਿੱਖ ਸ਼ਹੀਦ ਹੋਇਆ ਨਾ, ਭਾਈ ਮਹਿੰਗਾ ਸਿੰਘ, ਉਹਦੀ ਡੈੱਡ ਬੋਡੀ, ਸਰੀਰ ਸਾਹਮਣੇ ਪਿਆ ਤੇ ਮਾਂ ਬਾਪ ਵੀ ਸਾਹਮਣੇ ਨੇ, ਸੰਗਤਾਂ ਆਲੇ ਦੁਆਲੇ ਨੇ, ਚੱਲ ਵਸੇ ਨੇ, ਸ਼ਹੀਦੀਆਂ ਪ੍ਰਾਪਤ ਕਰ ਗਏ। ਗਲਾਂ ਦੇ ਵਿੱਚ ਉਹਦੇ ਹਾਰ ਤੁਸੀਂ ਤੱਕਿਆ ਹੋਵੇਗਾ ਉਹਨਾਂ ਨੂੰ ਤਸਵੀਰਾਂ ਦੇ ਵਿੱਚ। ਮਾਂ ਬਾਪ ਸਿਰ ਵਾਲੇ ਪਾਸੇ ਖੜੇ ਨੇ, ਮਾਂ ਮੱਥਾ ਨੂੰ ਮੱਥੇ ਦੇ ਉੱਤੇ ਹੱਥ ਫੇਰ ਰਹੀ ਹੈ, ਪਿਆਰ ਕਰ ਰਹੀ ਹੈ ਉਹਨੂੰ, ਤੇ ਮਨ ਦੇ ਵਿੱਚ ਇੱਕ ਹੰਝੂ ਵੀ ਨਹੀਂ, ਵੈਰਾਗ ਨਹੀਂ, ਤੇ ਫਿਰ ਵੀ ਅਕਾਲ ਪੁਰਖ ਦਾ ਸ਼ੁਕਰ ਕਰ ਰਹੀ ਮਾਂ। ਤੇ ਇਹ ਗੱਲ ਕਹਿੰਦੀ, ਪੁੱਤ ਸ਼ੁਕਰ ਹੈ ਅਕਾਲ ਪੁਰਖ ਦਾ, ਤੂੰ ਇਸ ਅਕਾਲ ਤਖਤ ਸਾਹਿਬ ਦੀ ਸ਼ਾਨ ਨੂੰ ਬਰਕਰਾਰ ਰੱਖਦਿਆਂ ਹੋਇਆਂ ਪਹਿਲੀ ਸ਼ਹੀਦੀ ਤੇਰੀ ਹੋਈ, ਮੇਰੀ ਕੁੱਖ ਸਫਲ ਹੋ ਗਈ, ਮੇਰਾ ਤੈਨੂੰ ਪਾਲਣ ਦੇ ਵਿੱਚ ਜੋ ਰੋਲ ਸੀ ਉਹ ਸਫਲ ਹੋਇਆ। ਇਹ ਮਾਂ ਨੇ ਵੀ ਅਕਾਲ ਪੁਰਖ ਦਾ ਸ਼ੁਕਰ ਕੀਤਾ। ਪਹਿਲਾ ਸ਼ਹੀਦ ਸੀ ਭਾਈ ਮਹਿੰਗਾ ਸਿੰਘ, ਇੱਕ ਤਰੀਕ ਵਾਲੇ ਦਿਨ ਸ਼ਹੀਦ ਹੋਇਆ। ਫਿਰ ਲਗਾਤਾਰ ਸ਼ਹੀਦੀਆਂ ਹੁੰਦੀਆਂ ਗਈਆਂ, ਲਗਾਤਾਰ ਅਟੈਕ ਹੁੰਦਾ ਗਿਆ, ਲਗਾਤਾਰ ਗੋਲੀਆਂ ਚੱਲਦੀਆਂ ਗਈਆਂ। ਦਿਹਾੜਾ ਸੀ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹੀਦੀ ਦਾ, ਪਰ ਭਾਣਾ ਵਾਪਰ ਗਿਆ ਉੱਥੇ ਸਾਕਾ ਨੀਲਾ ਤਾਰਾ। ਇੱਕ ਦਿਨ, ਦੋ ਦਿਨ ਨਹੀਂ, ਛੇ ਦਿਨ ਲਗਾਤਾਰ ਇਹੀ ਕੁਝ ਚੱਲਦਾ ਰਿਹਾ। ਅਕਾਲ ਤਖਤ ਸਾਹਿਬ ਦੇ ਉੱਤੇ ਫੌਜਾਂ ਦਾ ਘੇਰਾਬੰਦੀ ਹੈ, ਮੋਰਚੇ ਬੰਦੀਆਂ ਲੱਗੀਆਂ ਹੋਈਆਂ ਨੇ, ਕਰਫਿਊ ਲੱਗਾ ਹੋਇਆ ਹੈ। ਆਲੇ ਦੁਆਲੇ ਜਿੰਨਾ ਵੀ ਸੈਟੇਲਾਈਟ ਸੀ, ਜਿੰਨਾ ਵੀ ਰੇਡੀਓ ਦਾ ਜਿਹੜਾ ਪ੍ਰਬੰਧ ਸੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਖਬਰਾਂ ਪਹੁੰਚਾਉਣ ਦਾ ਜਿਹੜਾ ਵੀ ਸਾਧਨ ਸੀ, ਸਭ ਸਰਕਾਰ ਵੱਲੋਂ ਬੰਦ ਕਰ ਦਿੱਤੇ ਗਏ। ਟੈਲੀਫੋਨ ਦੇ ਜਿੰਨੇ ਤਾਰਾਂ ਸੀ ਸਭ ਕੱਟ ਦਿੱਤੀਆਂ ਗਈਆਂ ਕਿ ਕਿਸੇ ਪਾਸਿਓਂ ਵੀ ਇੱਧਰੋਂ ਖਬਰ ਦੂਜੇ ਪਾਸੇ ਨਾ ਜਾਵੇ। ਸਰਕਾਰ ਦੇ ਹੱਥ ਵਿੱਚ ਉਹਨਾਂ ਦਿਨਾਂ ਦੇ ਵਿੱਚ ਬੜਾ ਕੁਝ ਹੈ, ਕਰ ਸਕਦੇ ਨੇ। ਸੋ ਇਸ ਕਰਕੇ ਫਿਰ ਵੀ ਢੱਠੇ ਹੋਏ ਅਕਾਲ ਤਖਤ ਸਾਹਿਬ ਨੂੰ ਤੱਕਦਿਆਂ ਹੋਇਆਂ ਛੇ ਜੂਨ ਤੋਂ ਬਾਅਦ ਲਗਾਤਾਰ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਆ ਕੇ ਢੱਠੇ ਹੋਏ ਅਕਾਲ ਤਖਤ ਸਾਹਿਬ ਨੂੰ ਤੱਕ ਗਏ, ਤੱਕਿਆ ਏ, ਵੇਖਦੇ ਰਹੇ ਨੇ, ਇੱਕ ਮਹਿਸੂਸ ਕਰਦੇ ਰਹੇ ਨੇ, ਇਹ ਸਿਰਫ ਅਕਾਲ ਤਖਤ ਸਾਹਿਬ ਦੇ ਉੱਤੇ ਅਟੈਕ ਨਹੀਂ ਹੋਇਆ, ਅਕਾਲ ਤਖਤ ਸਾਹਿਬ ਨੂੰ ਨਹੀਂ ਢਾਇਆ ਗਿਆ, ਇਹ ਸਾਡੇ ਘਰ ਨੂੰ ਢਾਹ ਦਿੱਤਾ ਗਿਆ, ਸਾਨੂੰ ਘਰੋਂ ਬੇਘਰ ਕਰ ਦਿੱਤਾ ਗਿਆ ਹੈ। ਇਹ ਕੁਝ ਲਗਾਤਾਰ ਚੱਲਦਾ ਰਿਹਾ। ਸਿੱਖ ਦੇ ਮਨ ਵਿੱਚ ਇੱਕ ਤਰ੍ਹਾਂ ਦੀ ਚੀਸ ਸੀ ਤੇ ਸਰਕਾਰਾਂ ਵੱਲੋਂ ਬਿਆਨ ਆਉਂਦੇ ਨੇ ਕਿ ਇਸ ਨੂੰ ਤੁਸੀਂ ਭੁੱਲ ਜਾਓ, ਬੜਾ ਸਮਾਂ ਬੀਤ ਗਿਆ, ਕਿਵੇਂ ਭੁੱਲ ਜਾਈਏ? ਲੱਖਾਂ ਸਾਲ ਪਹਿਲਾਂ ਤੁਸੀਂ ਰਾਵਣ ਨੂੰ ਨਹੀਂ ਭੁੱਲ ਪਾਏ, ਲੱਖਾਂ ਸਾਲ ਪਹਿਲਾਂ ਦੀਆਂ ਤੁਸੀਂ ਘਟਨਾਵਾਂ ਨੂੰ ਨਹੀਂ ਭੁੱਲ ਪਾਏ, ਹੁਣ ਕਿਵੇਂ ਭੁੱਲ ਜਾਣ? ਸੋ ਇਸ ਕਰਕੇ ਇਹ ਚੀਜ਼ਾਂ, ਇਹ ਜਿਹੜੀਆਂ ਸਾਕੇ ਨੇ, ਘੱਲੂਘਾਰੇ ਨੇ, ਇਹ ਕਦੇ ਵੀ ਭੁੱਲਣ ਵਾਲੇ ਨਹੀਂ ਹੁੰਦੇ। ਤੀਜੇ ਘੱਲੂਘਾਰੇ ਦੇ ਨਾਮ ਨਾਲ ਯਾਦ ਕੀਤਾ ਗਿਆ।
ਬਲੂ ਸਟਾਰ ਕਹਿ ਕੇ ਵੀ ਯਾਦ ਕੀਤਾ ਗਿਆ, ਸਾਕਾ ਨੀਲਾ ਤਾਰਾ ਕਹਿ ਕੇ ਯਾਦ ਕੀਤਾ ਗਿਆ। ਤੀਜਾ ਘੱਲੂਘਾਰਾ, ਜਿਹਦੇ ਵਿੱਚ ਕਈ ਗਿਣਤੀਆਂ ਦੇ ਵਿੱਚ ਜਿਹੜੇ ਨੇ ਉਹ ਸਿੱਖਾਂ ਨੂੰ ਖਤਮ ਕੀਤਾ ਗਿਆ, ਸ਼ਹੀਦੀਆਂ ਪ੍ਰਾਪਤ ਹੋਈਆਂ ਸਿੱਖਾਂ ਨੂੰ। ਤੇ ਕੁਝ ਸਮਾਂ ਹੀ ਬਤੀਤ ਹੋਇਆ, ਕੁਝ ਮਹੀਨਿਆਂ ਤੋਂ ਬਾਅਦ ਜਿਸ ਨੇ ਇਸ ਚਿੱਠੀ ਦੇ ਉੱਤੇ ਸਾਈਨ ਕੀਤੇ ਰਹੇ, ਇਹਦੇ ਵਿੱਚ ਸਾਡੀਆਂ ਸਰਕਾਰਾਂ ਦਾ ਵੀ ਹੱਥ ਹੈ। ਐਵੇਂ ਕਿਵੇਂ ਕੋਈ ਅਕਾਲ ਤਖਤ ਸਾਹਿਬ ਦੇ ਉੱਤੇ ਫੌਜ ਲੈ ਕੇ ਚੜ੍ਹ ਕੇ ਆ ਜਾਵੇ? ਇਹਦੇ ਵਿੱਚ ਸਾਡੀਆਂ ਸਰਕਾਰਾਂ ਦਾ ਹੱਥ ਰਿਹਾ, ਵਿੱਚ ਬਹੁਤ ਵੱਡਾ ਹੱਥ ਰਿਹਾ। ਹੁਣ ਤਾਂ ਚੱਲ ਵਸਿਆ ਮੁੱਖ ਮੰਤਰੀ ਥੋੜ੍ਹਾ ਸਮਾਂ ਪਹਿਲਾਂ, ਉਹਦਾ ਖੁਦ ਦਾ ਆਪਣਾ ਹੱਥ ਹੈ, ਉਹਦਾ ਖੁਦ ਦਾ ਆਪਣੇ ਸਾਈਨ ਹੋਏ ਵਿੱਚ ਉਹਦੇ, ਆਓ ਜੀ ਆਇਆਂ ਨੂੰ, ਸੈ ਸਭ ਕੁਝ ਲਿਆਂਦਾ। ਉਹਨਾਂ ਦੀ ਬਦੌਲਤ ਉਹਨਾਂ ਨੇ ਸਾਈਨ ਕੀਤੇ, ਫਿਰ ਇੱਥੇ ਸਾਰਾ ਕੁਝ ਫੌਜ ਚੜ੍ਹ ਕੇ ਆਉਂਦੀ ਹੈ। ਪੰਜਾਬ ਸਰਕਾਰ ਦੀ ਵਿੱਚ ਸ਼ਮੂਲੀਅਤ ਇਹੋ ਜਿਹੀਆਂ ਵੱਡੀਆਂ ਘਟਨਾਵਾਂ ਦੇ ਵਿੱਚ ਜ਼ਰੂਰ ਹੁੰਦੀ ਹੈ, ਭਾਵੇਂ ਪੰਜਾਬ ਸਰਕਾਰ ਕੋਈ ਵੀ ਹੋਵੇ। ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਹਮਲਾ ਹੋਇਆ, ਉਹਦੇ ਵਿੱਚ ਪੰਥਕ ਸਰਕਾਰਾਂ ਦਾ ਵੱਡਾ ਵੱਡਾ ਰੋਲ ਰਿਹਾ ਹੈ। ਅੱਜ ਸਿੱਖ ਅੱਖਾਂ ਮੀਟ ਮੀਟ ਕੇ ਉਹਨਾਂ ਦੇ ਚੇਲੇ ਬਣ ਗਏ ਵੀ ਇਹ ਤਾਂ ਸਾਡੀ ਪੰਥਕ ਪਾਰਟੀ ਹੈ। ਪੰਥਕ ਪਾਰਟੀ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ, ਪੰਥਕ ਪਾਰਟੀ ਸੀਗੀ ਉਹ। ਉਹਦੇ ਵਿੱਚ ਵੜੇ ਹੋਏ ਜਿਹੜਾ ਪਰਿਵਾਰਵਾਦ ਹੈ, ਉਹ ਪੰਥਕ ਪਰਿਵਾਰ ਨਹੀਂ ਹੈ। ਇਹ ਯਾਦ ਰੱਖਣ ਵਾਲੀਆਂ ਗੱਲਾਂ ਨੇ। ਬਸ ਇੰਨਾ ਕੁ ਫਰਕ ਸਾਡੀ ਕੌਮ ਸਮਝ ਲਵੇ ਤੇ ਸਾਡੀਆਂ ਕੌਮ ਦੀਆਂ ਅੱਖਾਂ ਖੁੱਲ੍ਹ ਜਾਣ। ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈ, ਪਰਿਵਾਰਵਾਦ ਜਿਹੜਾ ਵਿੱਚ ਕਬਜ਼ਾ ਕਰਕੇ ਬੈਠਾ ਉਹ ਪੰਥਕ ਨਹੀਂ ਹੈ। ਜਿਹੜੇ ਖੁਦ ਅਕਾਲ ਤਖਤ ਸਾਹਿਬ ਦੇ ਸਾਡੇ ਘਰ ਦੇ ਵਿੱਚ ਹੀ ਕੋਈ ਇੱਕ ਜਾਣਾ ਘਰ ਦੇ ਖਿਲਾਫ ਹੋ ਜਾਵੇ, ਘਰ ਨੂੰ ਢਾਉਣ ਲੱਗ ਪਵੇ, ਅਸੀਂ ਤਾਂ ਉਹਨੂੰ ਨਹੀਂ ਬਖਸ਼ਦੇ। ਅਕਾਲ ਤਖਤ ਸਾਹਿਬ ਦੇ ਉੱਤੇ ਵੱਡੇ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਜਿਹੜੀ ਵੱਡੀ ਘਟਨਾ ਵਾਪਰ ਰਹੀ ਹੈ, ਉਹਦੇ ਵਿੱਚ ਇਹਨਾਂ ਸਰਕਾਰਾਂ ਦਾ ਹੱਥ ਹੋਵੇ, ਅਸੀਂ ਉਹਨੂੰ ਅਜੇ ਤੱਕ ਲਗਾਤਾਰ ਨਿਵਾਜਦੇ ਤੁਰੇ ਆ ਰਹੇ ਹਾਂ। ਅਗਲੇ ਠੋਕ ਕੇ ਕਹਿੰਦੇ ਨੇ ਅਸੀਂ ਪੱਚੀ ਸਾਲ ਰਾਜ ਕਰਾਂਗੇ, ਤੇ ਸਾਡੇ ਵਰਗੇ ਉਹਨੂੰ ਜਿਤਾਈ ਵੀ ਜਾਂਦੇ ਨੇ। ਕਰ ਲਓ ਕੋਈ ਨਾ, ਪਾ ਦਿਓ ਵੋਟਾਂ, ਜੀ ਸਦਕੇ ਪਾਓ, ਰੱਜ ਰੱਜ ਪਾਓ, ਹੁਣ ਵੀ ਪਾਓ। ਸਤਿਗੁਰੂ ਸੁਮੱਤ ਬਖਸ਼ੇ, ਚੜ੍ਹਦਿਆਂ ਕਲਾ ਵਿੱਚ ਸਾਡੀ ਕੌਮ ਰਹੇ, ਇਹਨਾਂ ਸਾਰੀਆਂ ਘਟਨਾਵਾਂ ਨੂੰ ਸਾਡੀ ਕੌਮ ਭੁੱਲ ਨਾ ਜਾਵੇ। ਯਾਦ ਰੱਖਣ ਵਾਲੀਆਂ ਗੱਲਾਂ ਨੇ। ਰੋਜ਼ ਉਹਨਾਂ ਦੇ ਪਰਥਾਏ ਬੜਾ ਕੁਝ ਸਿੱਖ ਪ੍ਰਚਾਰਕਾਂ ਵੱਲੋਂ ਦੱਸਿਆ ਜਾ ਰਿਹਾ ਹੈ, ਸਿੱਖ ਬੁਲਾਰਿਆਂ ਵੱਲੋਂ ਦੱਸਿਆ ਜਾ ਰਿਹਾ ਹੈ, ਅਖਬਾਰਾਂ ਵਿੱਚ, ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਤੇ ਸਗਰ ਸਾਰੇ ਪਾਸੇ ਲਗਾਤਾਰ ਆ ਰਿਹਾ ਹੈ। ਥੋੜ੍ਹਾ ਥੋੜ੍ਹਾ ਜ਼ਰੂਰ ਪੜ੍ਹਦੇ ਰਿਹਾ ਕਰੋ, ਇਸ ਗੱਲੋਂ ਮਤ ਅਵੇਸਲੇ ਹੋਵੋ। ਥੋੜ੍ਹਾ ਥੋੜ੍ਹਾ ਜ਼ਰੂਰ, ਭਾਵੇਂ ਪੰਦਰਾਂ ਮਿੰਟ ਕੱਢੋ, ਅੱਧਾ ਘੰਟਾ ਪੜ੍ਹੋ, ਪਰ ਥੋੜ੍ਹਾ ਥੋੜ੍ਹਾ ਜ਼ਰੂਰ ਪੜ੍ਹਦੇ ਰਹੋ। ਚੇਤੇ ਰੱਖੋ, ਕੌਮ ਓਨਾ ਚਿਰ ਤੱਕ ਜਿਉਂਦੇ ਰਹਿੰਦੀ ਹੈ ਜਿੰਨਾ ਚਿਰ ਤੱਕ ਸਾਡੀ ਸੁਰਤ ਵਿੱਚ ਉਹ ਇਤਿਹਾਸਕ ਘਟਨਾਵਾਂ ਚੇਤੇ ਰਹਿੰਦੀਆਂ ਨੇ। ਜਦੋਂ ਸਾਡੀ ਸੁਰਤ ਵਿੱਚੋਂ ਇਤਿਹਾਸਕ ਘਟਨਾਵਾਂ ਭੁੱਲ ਜਾਂਦੀਆਂ ਨੇ, ਉਦੋਂ ਕੌਮ ਖਤਮ ਹੁੰਦੀ ਹੈ।
ਆਪਾਂ ਪੰਜ ਸੱਤ ਦਸ ਜਾਣੇ ਇੱਥੇ ਬੈਠੇ ਆ, ਆਪਾਂ ਨੂੰ ਨਹੀਂ ਪਤਾ ਅਕਾਲ ਤਖਤ ਸਾਹਿਬ ਵਿਖੇ ਕੀ ਹੋਇਆ। ਉਹ ਸਰਕਾਰਾਂ ਤੇ ਭਾਲਦੀਆਂ ਹੀ ਇਹੀ ਨੇ, ਫਿਰ ਸਰਕਾਰਾਂ ਤਾਂ ਚਾਹੁੰਦੀਆਂ ਹੀ ਨੇ ਇਹੀ ਨੇ। ਅਕਾਲ ਤਖਤ ਸਾਹਿਬ ਕਿਤੇ ਸਿਰਫ ਇਕੱਲੇ ਸਿੱਖਾਂ ਦਾ ਹੀ ਹੈ। ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਤਖਤ ਦੇ ਉੱਤੇ ਬੈਠਦੇ ਰਹੇ ਨੇ, ਭਾਵੇਂ ਕੋਈ ਮੁਸਲਮਾਨ ਆ ਜਾਵੇ, ਕੋਈ ਹਿੰਦੂ ਆ ਜਾਵੇ, ਕੋਈ ਸਿੱਖ ਆ ਜਾਵੇ, ਸਭ ਦੀ ਸੁਣਵਾਈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਖੁਦ ਕਰਦੇ ਰਹੇ ਨੇ। ਇਸ ਕਰਕੇ ਅਕਾਲ ਤਖਤ ਸਾਹਿਬ ਸਿਰਫ ਇੱਕ ਧਿਰ ਦਾ ਨਹੀਂ ਹੈ, ਸਮੁੱਚੀ ਕੌਮ ਦਾ, ਸਮੁੱਚੀ ਮਾਨਵਤਾ ਦਾ ਸਾਂਝਾ ਤਖਤ ਹੈ। ਕਈ ਹਿੰਦੂ, ਕਈ ਮੁਸਲਮਾਨ ਅੱਜ ਵੀ ਜਾ ਕੇ ਅਕਾਲ ਤਖਤ ਸਾਹਿਬ ਦੀ ਦੇਹਲੀ ਤੇ ਜਾ ਕੇ ਆਪਣਾ ਮਸਤਕ ਰੱਖਦੇ ਨੇ, ਮਸਤਕ ਟੇਕਦੇ ਨੇ ਉੱਥੇ ਜਾ ਕੇ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਭੁੱਲ ਨਾ ਜਾਈਏ, ਯਾਦ ਰੱਖੀਏ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਉਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਦਿਹਾੜਾ ਸੀ, ਬੇਅੰਤ ਸੰਗਤਾਂ ਉੱਥੇ ਹਾਜ਼ਰੀਆਂ ਭਰ ਰਹੀਆਂ ਸਨ। ਸਤਿਗੁਰੂ ਕਿਰਪਾ ਕਰ।